ਤਸਵੀਰ ਆ ਜਿਹੜੀ ਤੁਹਾਡੇ ਨਾਲ ਜਿਹੜੀਆਂ ਨੇ ਉਹ ਜੁੜੀਆਂ ਹੋਈਆਂ ਨੇ, ਸੰਗਤਾਂ ਹਿੱਸਾ ਬਣ ਰਹੀਆਂ ਨੇ ਇਸ ਨਗਰ ਕੀਰਤਨ ਦਾ। ਸੋ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਪਾਲਕੀ ਸਾਹਿਬ ਜਿਵੇਂ ਨਜ਼ਦੀਕ ਆ ਰਹੀ ਹੈ, ਠਾਠਾਂ ਮਾਰਦਾ ਇਕੱਠ ਵੱਧ ਰਿਹਾ, ਸੰਗਤਾਂ ਦਾ ਭੀੜ ਵੱਧ ਰਹੀ ਹੈ, ਉਸ ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਨੇ। ਸੋ ਸੋ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਜਿਹੜੀਆਂ ਉਹ ਇੱਥੇ ਦਰਸ਼ਨਾਂ ਦੇ ਲਈ ਪੁੱਜੀਆਂ ਨੇ, ਦਰਸ਼ਨ ਕੀਤੇ ਜਾ ਰਹੇ ਨੇ। ਤੇ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਦੇਖੋ ਪਾਲਕੀ ਸਾਹਿਬ ਕਿੰਨੇ ਸੁੰਦਰ ਫੁੱਲਾਂ ਨਾਲ ਸਜਾਈ ਗਈ ਹੈ। ਖਾਲਸਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਇਸ ਕਰਕੇ ਪਾਲਕੀ ਸਾਹਿਬ ਜਿਹੜੀ ਇੱਥੇ ਮੌਜੂਦ ਆ। ਪਾਲਕੀ ਸਾਹਿਬ ਜਿਹੜੀ ਆ, ਸੋ ਇਹ ਤਸਵੀਰ ਹੈ, ਉਹਨੇ ਨਿਕਲਣਾ। ਸੋ ਇਹ ਤਸਵੀਰ ਜਿਹੜੀ ਆ ਤੁਹਾਡਾ ਬਾਈ ਇੱਥੇ ਨਾ ਚੜ੍ਹ ਮੇਰਾ ਵੀਰ, ਤੂੰ ਇਹ ਤੇਰੇ ਚੜੀ ਜਾਣਾ, ਇਹ ਪਿੱਛੋਂ ਨਿਕਲ ਜਾ ਮੇਰਾ ਵੀਰ, ਇਹਨੂੰ ਕਾਹਨੂੰ ਛੱਡ ਨੁਕਸਾਨ ਕਰਦਾ ਤੇਰੇ ਇੱਕ ਚੱਕਰ 'ਚ ਨੁਕਸਾਨ ਕਰਦਾ ਉਹ। ਕਿੰਨੇ ਦੀ ਮਸ਼ੀਨ ਹੈ ਇਹ ਦੇਖ, ਤੂੰ ਤੇ ਚੜੀ ਜਾਂਦਾ ਯਾਰ, ਕਮਾਲ ਆ ਤੁਹਾਡੀ ਵਾਲੀ। ਉੱਤਰ ਜਾ ਜਾ। ਸੋ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਇਸ ਸਮੇਂ ਨਗਰ ਕੀਰਤਨ ਦੀ। ਵੱਡੀ ਗਿਣਤੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਨਗਰ ਕੀਰਤਨ ਦੇ ਵਿੱਚ ਜੁੜ ਰਹੀਆਂ ਨੇ, ਤਸਵੀਰਾਂ ਨੇ। ਪਾਲਕੀ ਸਾਹਿਬ ਜਿਹੜੀ ਆ ਇੱਥੇ ਉਹ ਪਹੁੰਚ ਚੁੱਕੀ ਆ। ਪੂਰੀ ਇੱਕ ਸੈਲਾਬ ਹੈ, ਇੱਕ ਪੂਰਾ ਕਹੀਏ ਇਕੱਠ ਹੈ। ਇਸ ਇਕੱਠ ਵੀਰੇ ਧੱਕੇ ਨਾਲ ਧੱਕੇ ਨਾਲ ਹੀ ਉੱਪਰ ਆ ਜਾਣਾ। ਸੋ ਤਸਵੀਰ ਜਿਹੜੀ ਆ ਯਾਰ ਜ਼ਿਆਦਾ ਬਾਹਰ ਆ ਜਾ, ਯਾਰ ਬਾਹਰ ਆ ਜਾ, ਬਾਹਰ ਨੂੰ ਆ ਜਾ, ਤੇ ਬਾਹਰ ਆ ਜਾ, ਇੱਕ ਮਿੰਟ ਉੱਥੇ ਜਾ। ਉਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕਿਵੇਂ ਆਖਿਰਕਾਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਪੁੱਜੀਆਂ ਨੇ। ਠਾਠਾਂ ਮਾਰਦਾ ਇਕੱਠ ਸੰਗਤਾਂ ਦਾ ਜਿਹੜਾ ਨਜ਼ਰ ਆ ਰਿਹਾ ਹੈ, ਤਸਵੀਰ ਜਿਹੜੀ ਆ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ ਇਸ ਸਮੇਂ। ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੱਲੋਂ ਇੱਥੇ ਜਿਹੜਾ ਆ ਇਕੱਠ ਕੀਤਾ ਗਿਆ ਹੈ, ਯਾਦ ਕੀਤਾ ਜਾ ਰਿਹਾ ਛੋਟੇ ਸਾਹਿਬਜ਼ਾਦਿਆਂ ਨੂੰ, ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਹੈ, ਇਤਿਹਾਸ ਨੂੰ, ਉਹਨਾਂ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ। ਸੋ ਇਹ ਪਾਲਕੀ ਸਾਹਿਬ ਦੇ ਤੁਸੀਂ ਦਰਸ਼ਨ ਜਿਹੜੇ ਕਰ ਰਹੇ ਹੋ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਪਾਲਕੀ ਸਾਹਿਬ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਖਿਰਕਾਰ ਧੱਕਾ ਮਾਰ ਯਾਰ, ਮਾਰ।
ਹਾਂ, ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ। ਬਾਪੂ ਜਾਂ ਬਾਹਰ ਹੋ ਜਾਓ ਤੁਸੀਂ, ਆਪਣੀ ਸੇਫਟੀ ਲਈ ਇੱਥੇ ਸਾਨੂੰ ਨੁਕਸਾਨ ਨੂੰ ਨਾ ਕਰੋ। ਬਾਹਰ ਨੂੰ ਹੋਏ ਤੁਸੀਂ ਕੁਝ ਨਹੀਂ ਕਰਦੇ ਆਪਣੇ, ਬਾਹਰ ਨਿਕਲੋ ਹੋ ਜਾਓ। ਸੋ ਤਸਵੀਰ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ। ਪਾਲਕੀ ਸਾਹਿਬ ਜਿਹੜੀ ਹੈ ਇੱਥੋਂ ਉਹ ਰਵਾਨਗੀ ਲੈ ਚੁੱਕੀ ਹੈ, ਪਾਲਕੀ ਸਾਹਿਬ ਇੱਥੋਂ ਗੁਜ਼ਰੀ ਆ। ਸੋ ਤਸਵੀਰ ਆ ਜਿਹੜੀ ਦੇਖੀਏ ਕਿੰਨੀ ਵੱਡੀ ਗਿਣਤੀ ਦੇ ਵਿੱਚ ਆਖਿਰਕਾਰ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਨਜ਼ਰ ਆ ਰਿਹਾ, ਤਸਵੀਰ ਨਜ਼ਰ ਆ ਰਹੀ ਆ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰ ਹੈ ਜਿਹੜੀ, ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਉਹ ਨਜ਼ਰ ਆ ਰਿਹਾ, ਸੰਗਤਾਂ ਨਜ਼ਰ ਆ ਰਹੀਆਂ ਨੇ ਤੇ ਕਿਵੇਂ ਆਖਿਰਕਾਰ ਸੰਗਤਾਂ ਜਿਹੜੀਆਂ ਇੱਥੇ ਪੁੱਜੀਆਂ ਰਹੀਆਂ। ਕਿਵੇਂ ਤੁਸੀਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇੱਥੇ ਮੌਜੂਦ ਆ। ਦੇ ਵਿੱਚ ਸੰਗਤਾਂ ਇੱਥੇ ਜੁਟੀਆਂ ਨੇ। ਉੱਧਰ ਉੱਧਰ ਨੂੰ ਮਾਰ, ਪਿੱਛੇ ਨੂੰ ਮਾਰ ਕੇ ਰੱਖ ਧੱਕਾ। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਕ ਸੈਲਾਬ ਦੀ ਤਰ੍ਹਾਂ ਉਮੜਿਆ ਤੇ ਇਹ ਸੈਲਾਬ ਆ ਜਿਹੜਾ ਇੱਥੇ ਨਜ਼ਰ ਆ ਰਿਹਾ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਇੱਥੇ ਇਕੱਠੀਆਂ ਹੋਈਆਂ, ਤਸਵੀਰਾਂ ਦੇ ਵਿੱਚ ਇਕੱਠੀਆਂ ਹੋਈਆਂ ਨੇ। ਇਹ ਤਸਵੀਰ ਆ ਜਿਹੜੀ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰ ਰਹੇ ਹਾਂ। ਦੇਖੋ ਆਖਿਰਕਾਰ ਇਕੱਠ ਵੀ ਕੰਟਰੋਲ ਕਰਨਾ ਵੀ ਮੁਸ਼ਕਿਲ ਸੀ, ਪਰ ਫਿਰ ਵੀ ਉਸ ਤੋਂ ਬਾਵਜੂਦ ਵੀ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਡੇ ਤੱਕ ਪਲ ਪਲ ਦੀ ਅਪਡੇਟ ਪਹੁੰਚਾਉਂਦੇ ਰਹੀਏ। ਇਸ ਨਗਰ ਕੀਰਤਨ ਦਾ ਅਸੀਂ ਹਿੱਸਾ ਬਣੇ ਆ। ਦੇਖੋ ਕਿੰਨੀ ਵੱਡੀ ਜਿਹੜੀ ਆ ਇਕੱਠ ਨਜ਼ਰ ਆ ਰਿਹਾ, ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਸ ਸਮੇਂ ਸੰਗਤਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ। ਇਹ ਤਸਵੀਰ ਹੈ ਜਿਹੜੀ ਆਪਣੇ ਆਪ 'ਚ ਦੱਸ ਰਹੀ ਹੈ ਕਿ ਆਖਿਰਕਾਰ ਇਹ ਆ ਸੰਗਤਾਂ ਦਾ ਇਕੱਠ, ਵੱਡੀ ਗਿਣਤੀ ਆ ਜਿੱਥੇ ਸੰਗਤਾਂ ਵੱਲੋਂ ਸ਼ਮੂਲੀਅਤ ਕੀਤੀ ਜਾ ਰਹੀ ਹੈ, ਸੰਗਤਾਂ ਵੱਲੋਂ ਇਕੱਠ ਕੀਤਾ ਜਾ ਰਿਹਾ, ਹਿੱਸਾ ਬਣਿਆ ਜਾ ਰਿਹਾ ਇਸ ਨਗਰ ਕੀਰਤਨ ਦਾ। ਦੂਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਆ ਉੱਥੇ ਤੱਕ ਉੱਥੇ ਤੱਕ ਜਿਹੜਾ ਆ ਸੰਗਤਾਂ ਇੱਥੇ ਮੌਜੂਦ ਨੇ। ਗੁਰਦੁਆਰਾ ਸਾਹਿਬ ਦੇ ਮਗਰ ਤੱਕ ਦੇਖੋ ਕਿ ਜਿਹੜੀਆਂ ਪੁਲਿਸ ਬਲ, ਸੁਰੱਖਿਆ ਬਲ, ਹਰ ਇੱਕ ਸਿਕਿਉਰਿਟੀ ਉਹ ਨਜ਼ਰ ਆ ਰਹੀ ਆ। ਪਾਲਕੀ ਸਾਹਿਬ ਜਿਹੜੀ ਆ ਉਹ ਲਗਾਤਾਰ ਲੋਕ ਦਰਸ਼ਨ ਕਰਨ ਦੇ ਲਈ, ਪਾਲਕੀ ਸਾਹਿਬ ਦੀ ਝਲਕ ਪਾਉਣ ਦੇ ਲਈ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨਜ਼ਰ ਆ ਰਹੇ ਆ। ਇਹ ਤਸਵੀਰ ਆ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸੋ ਇਹ ਤਸਵੀਰ ਆ ਜਿਹੜੀ ਇਸ ਸਮੇਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰ ਹੈ ਨਗਰ ਕੀਰਤਨ ਦੀ। ਕਰਦੇ ਮੈਂ ਅਸੀਂ ਉਹ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਨਗਰ ਕੀਰਤਨ ਦੀ, ਇਤਿਹਾਸਕ ਨਗਰ ਕੀਰਤਨ ਸਾਹਿਬਜ਼ਾਦਿਆਂ ਜੋਰਾਵਰ ਸਿੰਘ, ਸਾਹਿਬਜ਼ਾਦਿਆਂ ਫਤਿਹ ਸਿੰਘ, ਮਾਤਾ ਗੁਜਰੀ ਜੀ ਦੀ ਯਾਦ ਨੂੰ ਸਮਰਪਿਤ ਉਹ ਨਗਰ ਕੀਰਤਨ ਜਿਹੜਾ ਕਿ ਜਿਹੜੀ ਤਸਵੀਰ ਆ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ। ਦੇਖੋ ਪਿੱਛੇ ਤੱਕ ਦੇਖੋ, ਪੁਲਿਸ ਵੱਲੋਂ ਵੀ ਪਾਣੀ ਦੀ ਸੇਵਾ ਕੀਤੀ ਜਾ ਰਹੀ ਹੈ, ਸੇਵਾ ਨਿਭਾਈ ਜਾ ਰਹੀ ਹੈ। ਉੱਥੇ ਫਾਇਰ ਬ੍ਰਿਗੇਡ, ਐਂਬੂਲੈਂਸ, ਹਰ ਇੱਕ ਸੁਵਿਧਾ ਇੱਥੇ ਰੱਖੀ ਗਈ ਆ, ਕਿਉਂਕਿ ਕਰਾਊਡ ਨੂੰ ਇੰਨੇ ਵੱਡੀ ਗਿਣਤੀ ਦੇ ਵਿੱਚ ਸੰਗਤ ਨੂੰ ਸਾਂਭਣਾ ਇੱਕ ਵੱਡਾ ਟਾਸਕ ਹੁੰਦਾ, ਮੁਸ਼ਕਿਲ ਦਾ ਟਾਸਕ ਹੁੰਦਾ ਆ, ਜਿਹੜਾ ਤੁਹਾਡੇ ਨਾਲ ਅਸੀਂ ਸਾਂਝਾ ਕਰ ਰਹੇ ਹਾਂ। ਕਿਵੇਂ ਇਹ ਨਗਰ ਕੀਰਤਨ ਆ ਜਿਹੜਾ ਉਹ ਜਾ ਰਿਹਾ। ਮੈਂ ਇਸ ਗੁਰਦੁਆਰਾ ਸਾਹਿਬ ਤੋਂ ਇਸ ਦੀ ਹਜੇ ਆਰੰਭਤਾ ਹੋਈ ਹੈ। ਦੇਖੋ ਨਗਰ ਕੀਰਤਨ ਆ ਜਿਹੜਾ ਉਹ ਕਿੰਨੀ ਵੱਡੀ ਗਿਣਤੀ 'ਚ ਜਿਹੜੀ ਸੰਗਤ ਆ ਹਰ ਪਾਸੇ ਮੌਜੂਦ ਆ। ਜਿਵੇਂ ਧੱਕਾ ਜਿਹੜਾ ਹਰ ਪਾਸੇ ਵੱਜਦਾ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰ ਆ ਜਿਹੜੀ ਤੁਹਾਨੂੰ ਸਾਂਝੀ ਕਰ ਇੱਧਰ ਨੂੰ ਯਾਰ ਦਿਖਦਾ ਨਹੀਂ ਬੈਰੀਕੇਡ ਤੋਂ ਇੱਥੇ ਰਸਤਾ ਬੈਰੀਕੇਡ ਬਾਹਰ ਨਿਕਲਣਾ ਯਾਰ। ਰਸਤਾ ਹੀ ਨਹੀਂ ਹੈਗਾ, ਰਸਤਾ ਹੀ ਨਹੀਂ ਹੈਗਾ।
ਸੇਵਾ ਕਰਦੇ ਕਿ ਪੈਰ ਲੜਨ ਆਏ।
ਤਸਵੀਰਾਂ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ।